ਫੈਕਟਰੀ ਹੈ ਭਾਜੀ, ਸਾਡੇ ਬਰਾਬਰ ਰੇਟ ਕੋਈ ਪੂਰੀ ਦੁਨੀਆ 'ਚ ਨਹੀਂ ਦੇ ਸਕਦਾ ਭਾਜੀ, ਕਿਉਂਕਿ ਸਾਡੇ ਸਾਰੇ ਆਪਣੇ ਤਿਆਰ ਹੁੰਦੇ ਆ ਸਾਰੇ ਸੂਟ।
ਅੱਛਾ, ਖੁਦ ਤਿਆਰ ਕਰਦੇ ਹੋ ਜੀ?
ਭਾਜੀ, ਸਾਰੇ ਆਪਣੇ ਤਿਆਰ ਹੁੰਦੇ, ਲੋਕ ਵੇਚਣ ਵਾਸਤੇ ਬਹੁਤ ਕੱਪੜਾ ਲੈ ਕੇ ਜਾ ਰਹੇ ਆ, ਬਿਜ਼ਨਸ ਕਰਦੇ ਪਏ ਲੋਕ ਭਾਜੀ। ਆ ਦੇਖੋ, ਸ਼ਾਲ ਸੂਟ ਆ ਗਿਆ ਭਾਜੀ, ਦੇਖੋ, ਪਿਓਰ ਪਸ਼ਮੀਨੇ ਦਾ ਸੂਟ ਆ ਗਿਆ ਭਾਜੀ, ਚੈੱਕ ਕਰ ਲਓ।
ਓ
ਪਿਓਰ ਪਸ਼ਮੀਨੇ ਦਾ ਸੂਟ ਹੈ ਭਾਜੀ ਤੇ ਨਾਲ ਆਏਗੀ ਜੀ ਸ਼ਾਲ।
ਓਕੇ ਜੀ।
ਭਾਜੀ, ਸੂਟ ਬਾਜ਼ਾਰ 'ਚ ਵਿਕ ਰਿਹਾ ਜੀ ਸਾਢੇ ਛੇ ਸੌ ਸੱਤ ਸੌ ਰੁਪਏ ਦਾ ਸ਼ਾਲ ਦੇ ਨਾਲ।
ਇਹ ਠੀਕ ਹੈ ਜੀ।
ਭਾਜੀ, ਆਪਾਂ ਸੂਟ ਦੇ ਦੇਣਾ ਇੱਕ ਸੌ ਸੱਠ ਰੁਪਏ ਦਾ, ਇੱਕ ਸੌ ਸੱਠ ਰੁਪਏ ਦਾ ਸ਼ਾਲ ਸੂਟ ਜੀ।
ਸਿਰਫ ਇੱਕ ਸੌ ਸੱਠ ਰੁਪਏ ਚ? ਕੀ ਗੱਲ ਕਰਦੇ ਹੋ ਭਾਜੀ, ਇਹ ਤਾਂ ਸਿਰਾ ਕਰੀ ਆ।
ਭਾਜੀ, ਇੱਕ ਸੌ ਸੱਠ ਰੁਪਏ 'ਚ ਚਾਲੀ ਪੰਜਾਹ ਡਿਜ਼ਾਈਨ ਵੀ ਦੇ ਦਾਂਗੇ ਭਾਜੀ।
ਓਕੇ ਭਾਜੀ।
ਉਸ ਤੋਂ ਬਾਅਦ ਭਾਜੀ, ਇਸ ਤੋਂ ਥੋੜੀ ਜਿਹੀ ਹੋਰ ਵੈਰਾਈਟੀ ਦੇਖ ਲਓ। ਆਹ ਸੂਟ ਭਾਜੀ ਬਾਜ਼ਾਰ 'ਚ ਸੇਲ ਹੋ ਰਿਹਾ ਵਾ ਪਸ਼ਮੀਨੇ ਦਾ ਸਾਢੇ ਸੱਤ ਸੌ ਅੱਠ ਸੌ ਰੁਪਏ ਦਾ। ਆਹ ਦੇਖੋ ਜੀ, ਪਸ਼ਮੀਨੇ ਦੀ ਸ਼ਰਟ ਆ ਗਈ, ਨਾਲ ਭਾਜੀ ਆ ਗਈ ਜੀ ਸ਼ਾਲ।
ਓਕੇ ਜੀ। ਓਕੇ ਜੀ।
ਭਾਜੀ, ਇਹ ਸ਼ਾਲ ਸੂਟ ਬਾਜ਼ਾਰ ਵਿਕ ਰਿਹਾ ਸਾਢੇ ਸੱਤ ਸੌ ਅੱਠ ਸੌ ਰੁਪਏ ਦਾ।
ਓਕੇ ਜੀ।
ਆਪਾਂ ਭਾਜੀ ਪੰਜਾਹ ਡਿਜ਼ਾਈਨ ਦੇ ਦੇਣੇ ਆ, ਜਿਹੜੇ ਭੈਣਾਂ ਭਰਾਵਾਂ ਨੇ ਵੇਚਣ ਵਾਸਤੇ ਲੈਣਾ। ਆਹ ਦੇਖ ਲਓ ਜੀ, ਸਾਢੇ ਸੱਤ ਸੌ ਵਿਕਣ ਵਾਲਾ ਸੂਟ ਦੇ ਦਾਂਗੇ ਭਾਜੀ ਸਿਰਫ ਦੋ ਸੌ ਰੁਪਏ ਦਾ।
ਸਾਢੇ ਸੱਤ ਸੌ ਵਾਲਾ ਸਿਰਫ ਦੋ ਸੌ ਚ?
ਦੋ ਸੌ ਚ ਭਾਜੀ, ਦੋ ਸੌ ਚ ਦੇ ਦਿਆਂਗੇ ਭਾਜੀ।
ਬਹੁਤ ਫਰਕ ਹੈ ਵੀਰੇ।
ਆ ਇਦਾਂ ਹੀ ਆ ਦੇਖੋ, ਆ ਵੀ ਪਸ਼ਮੀਨੇ ਦਾ ਸੂਟ ਆ ਗਿਆ, ਸਿਰਫ ਦੋ ਦੋ ਸੌ ਚ ਸ਼ਾਲ ਦੇ ਨਾਲ ਸੂਟ ਮਿਲ ਰਿਹਾ ਭਾਜੀ। ਆਹ ਦੇਖੋ, ਆ ਸੂਟ ਆ ਗਿਆ ਭਾਜੀ, ਨਾਲ ਆ ਗਈ ਜੀ ਸ਼ਾਲ।
ਓਕੇ ਜੀ।
ਸ਼ਾਲ ਸੂਟ ਦੇਾਂਗੇ ਸਾਰਾ ਹੀ ਭਾਜੀ। ਆ ਦੋ ਦੋ ਸੌ ਰੁਪਏ, ਚੈੱਕ ਕਰੋ ਭਾਜੀ, ਦੋ ਦੋ ਤੇ ਡਿਜ਼ਾਈਨ ਵੀ ਚਾਲੀ ਚਾਲੀ ਪੰਜਾਹ ਪੰਜਾਹ।
ਓਕੇ ਭਾਜੀ।
ਇੱਕ ਗੱਲ ਹੋਰ ਵੀ ਹੈ ਭਾਜੀ, ਜਿਹੜੇ ਭੈਣਾਂ ਭਰਾਵਾਂ ਨੇ ਨਵਾਂ ਬਿਜ਼ਨਸ ਸ਼ੁਰੂ ਕਰਨਾ ਹੈ, ਸਿਰਫ ਦਸ ਪੰਦਰਾਂ ਹਜ਼ਾਰ ਨਾਲ ਘਰ ਬੈਠੇ ਆਪਣਾ ਕੰਮ ਕਰ ਸਕਦੇ ਆ, ਮਹੀਨੇ ਦਾ ਪੰਜਾਹ ਹਜ਼ਾਰ ਕਮਾ ਸਕਦੇ ਆ ਜੀ ਗਾਰੰਟੀ ਦੇ ਨਾਲ ਹੈਗੀ ਭਾਜੀ। ਇਹ ਭਾਜੀ ਅੱਠ ਸੌ ਰੁਪਏ ਦਾ ਸੂਟ ਹੈ ਸ਼ਾਲ ਦੇ ਨਾਲ, ਆਪਾਂ ਸੂਟ ਦੇ ਦੇਣਾ ਭਾਜੀ ਦੋ ਸੌ ਨੱਬੇ ਰੁਪਏ ਦਾ।
ਓਕੇ ਜੀ। ਓਕੇ।
ਆਹ ਦੇਖੋ, ਇਦਾਂ ਦੇ ਡਿਜ਼ਾਈਨਰ ਸੂਟ, ਫੋਟੋ ਵਾਲੇ, ਕੈਟਲੌਗ ਵਾਲੇ, ਬਾਰਾਂ ਬਾਰਾਂ ਸੌ ਤੇਰਾਂ ਤੇਰਾਂ ਸੌ ਵਿਕਣ ਵਾਲੇ ਭਾਜੀ।
ਓਕੇ ਜੀ।
ਆਹ ਦੇਖੋ ਜੀ, ਸੂਟ ਆ ਗਿਆ, ਆਹ ਨਾਲ ਸਾਈਡ ਤੇ ਬਾਜੂ ਆ ਗਿਆ।
ਹਾਂਜੀ।
ਦੇਖੋ, ਆ ਸੂਟ ਆ ਗਿਆ, ਨਾਲ ਬਾਜੂ ਆ ਗਈ। ਆਹ ਲੋ ਜੀ, ਨਾਲ ਆ ਗਈ ਲਟਕਣ ਵਾਲੀ ਸ਼ਾਲ। ਆਹ ਦੇਖੋ, ਸ਼ਾਲ ਕਿੱਡੀ ਪਿਆਰੀ ਹੈ ਭਾਜੀ।
ਓ
ਭਾਜੀ, ਸੂਟ ਵਿਕ ਰਿਹਾ ਬਾਰਾਂ ਸੌ ਤੇਰਾਂ ਸੌ ਰੁਪਏ ਦਾ।
ਓਕੇ ਜੀ।
ਸਾਡੇ ਕੋਲ ਲੈ ਕੇ ਜਾ ਕੇ ਤੁਸੀਂ ਬਾਰਾਂ ਸੌ ਦਾ ਵੇਚੋ, ਹਜ਼ਾਰ ਦਾ ਵੇਚੋ, ਸਾਡੇ ਕੋਲ ਸੂਟ ਲੱਗ ਜੂ ਭਾਜੀ ਤਿੰਨ ਸੌ ਪੰਜਾਹ ਰੁਪਏ ਦਾ।
ਬੱਲੇ ਭਾਈ।
ਉਸ ਤੋਂ ਬਾਅਦ ਭਾਜੀ ਆ ਦੇਖੋ, ਇਦਾਂ ਦੇ ਡਿਜ਼ਾਈਨਰ ਸੂਟ, ਸਰਵੋਸਕੀ ਵਾਲੇ ਡਿਜ਼ਾਈਨਰ ਸੂਟ ਹੈ ਭਾਜੀ।
ਫਿਰ
ਡਿਜ਼ਾਈਨਰ ਸੂਟ ਆ ਦੇਖੋ ਭਾਜੀ, ਇਹ ਭਾਜੀ ਬਾਜ਼ਾਰ 'ਚ ਸੂਟ ਵਿਕ ਰਿਹਾ ਅੱਠ ਅੱਠ ਸੌ ਨੌ ਨੌ ਸੌ ਰੁਪਏ ਦੇ ਸ਼ਾਲ ਸੂਟ ਆ, ਚੈੱਕ ਕਰ ਲਓ। ਡਿਜ਼ਾਈਨਰ ਸੂਟ ਹੈ, ਸਾਈਡ ਤੇ ਬਾਜੂ ਆ ਜਾਏਗੀ, ਨਾਲ ਸੂਟ ਆ ਜਾਏਗਾ, ਨਾਲ ਸ਼ਾਲ ਆ ਜਾਏਗੀ ਭਾਜੀ।
ਓਕੇ
ਇਹ ਭਾਜੀ ਅੱਠ ਸੌ ਰੁਪਏ ਦਾ ਸੂਟ ਹੈ ਸ਼ਾਲ ਦੇ ਨਾਲ, ਆਪਾਂ ਸੂਟ ਦੇ ਦੇਣਾ ਭਾਜੀ ਦੋ ਸੌ ਨੱਬੇ ਰੁਪਏ ਦਾ।
ਓਕੇ ਜੀ। ਓਕੇ। ਅੱਠ ਸੌ ਵਾਲਾ ਦੋ ਸੌ ਨੱਬੇ ਚ।
ਦੋ ਸੌ ਨੱਬੇ ਚ ਕੈਟਲੌਗ ਵਾਲੇ ਆ ਦੇਖੋ, ਦੋ ਸੌ ਨੱਬੇ ਨੱਬੇ ਰੁਪਏ ਭਾਜੀ। ਆ ਦੇਖੋ, ਜਿੰਨੇ ਮਰਜ਼ੀ ਚੱਕੋ ਦੋ ਸੌ ਨੱਬੇ ਭਾਜੀ।
ਜਿਹਨੇ ਮਰਜ਼ੀ ਡਿਜ਼ਾਈਨ ਚੱਕੋ ਵਾਧੂ।
ਦਸ ਹਜ਼ਾਰ ਨਾਲ ਕੰਮ ਸ਼ੁਰੂ ਕਰ ਲਓ ਬਸ, ਜ਼ਿਆਦਾ ਪੈਸੇ ਲਾਉਣ ਦੀ ਲੋੜ ਨਹੀਂ। ਜਿਹੜੇ ਸਾਡੇ ਭੈਣ ਭਰਾ ਵੀਡੀਓ ਨੂੰ ਸ਼ੇਅਰ ਕਰਨਗੇ, ਵੱਧ ਤੋਂ ਵੱਧ ਸ਼ੇਅਰ ਕਰਨਗੇ, ਆਪਾਂ ਗਿਆਰਾਂ ਸੂਟ ਗਿਆਰਾਂ ਲੱਕੀ ਵਿਨਰ ਨੂੰ ਗਿਫਟ ਕਰਾਂਗੇ ਭਾਜੀ।
ਓਕੇ ਜੀ।
ਬਸ ਤੁਸੀਂ ਕਰਨਾ ਕੀ ਹੈ, ਵੀਡੀਓ ਸ਼ੇਅਰ ਕਰਨੀ ਹੈ, ਜਿੱਦਾਂ ਕਿ ਹੁਣ ਤੁਸੀਂ ਕਰਤੀ, ਤੁਹਾਡਾ ਸੂਟ ਪੱਕਾ ਹੋ ਗਿਆ ਜੀ। ਸਕਰੀਨ ਦੇ ਉੱਤੇ ਨੰਬਰ ਦਿੱਤਾ ਹੈ, ਨੰਬਰ ਤੇ ਫੋਨ ਕਰੋ ਤੇ ਆਪਣਾ ਐਡਰੈਸ ਭੇਜੋ, ਤੁਹਾਨੂੰ ਸੂਟ ਭੇਜੀਏ। ਬਸ ਇੱਕ ਵੀਡੀਓ ਸ਼ੇਅਰ ਕਰਨ ਤੇ ਤੁਹਾਨੂੰ ਸੂਟ ਮਿਲ ਰਿਹਾ ਜੀ।